ਪੂਰੀ ਬਾਈ।
ਹਾਂਜੀ।
ਝੂਠ ਕੌਣ ਬੋਲਦਾ? ਸੱਚ ਦੱਸੋ।
ਜਾਂ ਦੱਸ ਹੈ।
ਅੰਕਲ, ਝੂਠ ਕੌਣ ਬੋਲਦਾ?
ਕਾਹਨੂੰ ਯਾਰ।
ਕੌਣ ਬੋਲ?
ਬਾਈ, ਅੱਜ ਚਾਰੇ ਬੰਦੇ ਗੁਰਦੁਆਰੇ ਮੱਥਾ ਟਿਕਾ ਕੇ ਲਿਆਉਣਾ, ਝੂਠ ਕੌਣ ਬੋਲਦਾ?
ਜਿਹੜਾ ਝੂਠ ਬੋਲਦਾ ਹੋਇਆ ਉਹ ਅੰਦਰ ਨਹੀਂ ਵੜੂਗਾ।
ਹੈ ਪੂਰੀ?
ਅਕਲਾ ਨਹੀਂ ਹੋ ਰਹੀ ਰਾਜ ਵੀ ਨਾ।
ਓ ਬਾਈ, ਰਹਿਣ ਦੇ ਯਾਰ।
ਮੈਂ ਕਹਿੰਦਾ ਰੋਕ ਦਾ ਸਵਾਦ ਚੜੂਗਾ।
ਉਹ ਪੀਲਾ ਰਾਜ, ਉਹ ਪੀਲਾ ਰਾਜ ਹਾਕਾ ਮਾਰਦੇ ਬਾਬੇ।
ਉਹ ਬਾਬੇ ਦੀ ਘਲਾੜੀ ਹੈ, ਕਹਿੰਦਾ ਉਹਦੇ ਮੁੰਡਾ ਕਹਿੰਦਾ ਹਾਕਾ ਮਾਰਦਾ।
ਪੂਰੀ ਟਰੈਕਟਰ ਤਾਂ ਨਹੀਂ ਵੇਚਣਾ ਯਾਰ, ਲੈਣਾ ਹੈ।
ਲੈਣਾ।
ਹਾਂ, ਤੇਰੀ
ਸਾਡੀ ਮਾਸੀ ਦੇ ਮੁੰਡੇ ਨੇ ਲੈਣਾ ਜੀ ਮਹਿੰਦਰਾ, ਬਾਈਕ ਦਾ ਹੋਵੇ ਕੋਈ ਦੱਸਿਓ ਜ਼ਰੂਰ।
ਤੁਹਾਡੀ ਮਾਸੀ ਕਿਹੜੀ ਨਵੀਂ ਆ ਗਈ?
ਆ ਹੈਗੇ ਜੀ ਆਪਣੇ ਇੱਥੇ ਸੋਤਲ ਵਾਲੀ, ਸੋਤਲ ਵਾਲੀ।
ਕਿੱਥੇ ਵਾਲੀ?
ਪਹਿਲਾਂ ਐ ਕਰੋ, ਜੱਗੇ ਦਾ ਰਿਸ਼ਤੇਦਾਰ ਜੀ ਪੁੱਛ ਕੇ ਆਓ ਜਾ ਕੇ।
ਬਾਈ
ਜੱਗੇ, ਗੱਲ ਸੁਣ ਲੈ, ਸੱਚ ਦੱਸ ਦੇ ਕਿਹਨੇ ਲੈਣਾ।
ਉਹ ਰਿਸ਼ਤੇਦਾਰਾਂ ਨੇ ਲੈਣਾ।
ਅਰੇ ਰਿਸ਼ਤੇਦਾਰ ਲੈਣਾ ਸੀਗਾ।
ਕਿਹੜੇ
ਹਾਂ।
ਯਾਰ ਰੱਖਣਾ ਸੀ 10 ਕੁ ਦਿਨ, 10 ਕੁ ਦਿਨ ਅਸੀਂ ਰੱਖਣਾ ਘਰ,
ਨਾ ਇਹ ਗੁਰਦੁਆਰੇ ਚੜ ਜਾਓ, ਗੁਰਦੁਆਰੇ ਚੜ ਜਾਓ।
ਪੂਰੀ ਅੱਖ ਕਾਹਦੇ ਮਾਰਦਾ ਅੰਕਲ?
10 ਕੁ ਦਿਨ ਅਸੀਂ ਰੱਖਣਾ ਘਰ।
ਅੱਖ ਮਾਰਦਾ ਵਿੱਚ ਨੂੰ।
ਨਹੀਂ,
ਨਾ ਉਹ ਕਹਿੰਦੇ ਲਿਆ ਕੇ ਆਇਆ ਟਰਾਈ ਕਰਕੇ।
ਲਿਆ ਕੇ ਵੀ ਤੁਸੀਂ ਤੋੜ ਤੂੜ ਕੇ ਫੇਰ ਸਾਡੇ ਖੜਾ ਦਿਓ। ਉਹ ਐਂ ਕਹਿੰਦੇ ਆ, ਉਹ ਐਂ ਨਹੀਂ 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 ਨਹੀਂ।
ਇਹ ਬਾਈ ਟਰੈਕਟਰ ਲੈਣਾ ਪਤਾ ਨਹੀਂ ਕਿੰਨੇ ਆ, ਭੱਜੇ ਜੱਗੇ ਨਹੀਂ ਫਿਰਦੇ ਆ।
ਤੁਹਾਡੇ ਵਾਸਤੇ ਫਿਰਦੇ ਆ ਲੋ।
ਉਹਦਾ ਹੋ ਗਿਆ ਸੌਦਾ।
ਹਵੇਲੀ ਆ ਗਈ ਉਹਦੇ ਕੋਲ।
ਨਹੀਂ ਹੋਇਆ, ਹਰਜੀਤ ਨਹੀਂ ਮੰਨਦਾ ਹਲੇ, ਕਹਿੰਦਾ
ਹਾਂ, ਪੂਰੀ ਕਿਆ ਕਹਿੰਦਾ
ਆ ਹਵੇਲੀ ਆ ਗਈ ਮੈਂ ਮੂਹਰੇ ਦੇ।
ਬਾਈ? ਇਹ ਵੀ ਬਹੁਤ ਚੱਲਦੀ ਹੈ।
ਜਿਹਦੇ ਫਿਰ ਉਹ ਫ੍ਰੀ ਵੈਂਡਿੰਗ ਜੀ ਹੁੰਦੀ ਆ।
ਫਰੀ ਨਹੀਂ, ਪੈਸੇ ਵਾਲੀ ਹੁੰਦੀ ਆ
ਫ੍ਰੀ ਵੈਂਡਿੰਗ ਨਹੀਂ ਇਹ,
ਉਹ ਫ੍ਰੀ ਆ, ਉਹ
ਪੂਰੀ, ਫਰੀ ਆ,
ਉਹ ਪੈਸੇ ਵਾਲੀ ਹੁੰਦੀ ਫ੍ਰੀ।
ਫ੍ਰੀ ਆ।
ਫਰੀ ਆ।
ਦੇਖ ਦੇਖ, ਰੋਕ ਕੇ ਦੇਖ ਅੰਦਰ।
ਚੱਲ ਆਪਾਂ ਜਾਏ ਉਹਨਾਂ, ਤੂੰ ਵੀਡੀਓ ਬਣਾ ਦੀ, ਅਸੀਂ ਉੱਪਰ ਚੜ ਜਾਂਗੇ।
ਫ੍ਰੀ ਵੈਂਡਿੰਗ ਕਿੱਥੇ ਹੁੰਦੀ?
ਹਾਂ ਚੱਲ ਚੱਲੀਏ।
ਹਾਂ ਦੇਖ,
ਆ ਦੇਖ,
ਦੇਖ ਆਈਏ, ਚੱਲ
ਆ ਚੱਲ ਦੇਖ ਲੈਨੇ ਆ।
ਆ ਦੇਖ।
ਦੇਖ ਲੈ ਫਿਰ।
ਪੈਸੇ ਲੈਣੇ ਨਾ ਅੰਦਰ ਵੜਨੇ ਦੇ।
ਨਾ ਨਾ, ਐਂਟਰੀ ਫ੍ਰੀ ਹੈ।
ਨਾ ਨਾ, ਲੈ ਲੈਂਦੇ। ਆ ਦੇਖ ਇੱਧਰ ਪਿੱਛੇ ਦੇਖ ਕਿੱਡੀ ਬੜੀ ਤੇ mahal ਜਾ ਆ। ਬਾਬਾ ਪੈਸੇ ਫੜਦਾ।
ਪੂਰੀ ਦੁਬਾਰੇ ਸੈਂਟਰ ਫਿਰ, ਦੁਬਾਰੇ ਟਰੈਕਟਰ।
ਹਾਂ ਲੈਣਾ।
ਉਹ ਅਸੀਂ ਕਿਆ ਕਰਨਾ, ਸਾਡੇ ਕੋਲ ਸਾਲੇ ਜਿਹੜੇ ਜੋਧੇ ਖੜੇ ਆ ਦੋ।
ਤੇ ਗੱਡੀ ਦੇ ਟਾਇਰ ਉਈਓ ਘਸਾਈ ਜਾਂਦੇ ਆ।
ਉਹ ਚੱਲ ਯਾਰ ਰਿਸ਼ਤੇਦਾਰ ਕਹਿੰਦੇ ਮੜ ਜਾ, ਕਿਸੇ ਨੇ ਦੱਸਤਾ। ਮੈਂ ਤਾਂ ਇਹਨੂੰ ਮੁੰਡੇ ਨੂੰ ਕਹਿੰਦਾ ਵੀ ਕਾਹਨੂੰ ਤੇਲ ਫੂਕਦਾ ਫਿਰੀ ਜਾਂਦਾ ਉਹ, ਜਿਹਨੇ ਲੈਣਾ ਆਪੇ ਲੈ ਲੂਗਾ।
ਅੱਗੇ ਇੱਥੇ ਵੀ ਖੜੇ ਹੁੰਦੇ ਤੇ ਟਰੈਕਟਰ।
ਜਗੇ ਵਿੱਚ ਇਹ 265 ਗਈ ਜਾਂਦਾ, ਮਨ ਹੈਗਾ ਕਿਸੇ ਪਰ?
ਉਹ ਕਹਿੰਦਾ ਜਿਹੜਾ ਮਿਲ ਗਿਆ ਲੈ ਲਓ, 265 ਵੀ, 475 ਵੀ, 575
400
200 ਵਾਲਾ ਪੈਂਟ ਬਹੁਤ ਵਧੀਆ ਬਣਾਇਆ ਹੋਇਆ।
ਵੀ।
500 ਤਿੰਨਾਂ ਜੋ ਆਫਰ ਆ ਵੀ ਵੀਰ ਜਿਹੜਾ ਲੈਣਾ ਲੈ ਲਓ, ਜੱਗੇ
ਹਾਂ,
ਮੈਂ ਰੋਪੜ ਆ ਜੀ,
ਉਹ ਆ
ਤੈਨੂੰ ਪਤਾ।
ਰੋਪੜ ਹੀ ਆਉਂਦਾ,
ਰੋਡ ਕਿਹੇ ਜਿਹੇ ਨੂੰ ਪਾ ਲਿਆ, ਜਮਾਂ ਹੀ ਟੁੱਟਿਆ ਪਿਆ ਇਹ।
ਰੋਪੜ ਪੁਲਿਸ ਲਾਈਨ ਤੋਂ।
ਪਹਿਲਾਂ ਠੀਕ ਦਾ, ਹੁਣ ਟੁੱਟ ਗਿਆ। ਬੰਦ ਕਰਿਆ, ਉਹ ਕੱਢ ਦੇ ਪਏਗਾ ਯਾਰ।
ਅੱਛਾ ਜੀ,
ਆਹਾ ਹਾ ਹਾ, ਠੀਕ ਹੈ, ਠੰਡ 85 ਗੰਨਾ।
ਸਾਲੇ ਨੂੰ ਮੇਲੇ ਤੇ ਸੇਟੋ।
ਆਹਾ ਹਾ ਹਾ, ਪੂਰੀ ਨੂੰ ਡੋਂਗਾ ਹੀ ਦੇ ਦੇ ਹੁਣ। ਬਾਈ ਸਾਡੇ ਬੰਦਿਆਂ ਨੂੰ ਲੱਗ ਗਈ ਤਮਾ, ਇਹ ਕੋਈ ਘਲਾੜੀ ਨਹੀਂ ਛੱਡਦੇ, ਦੂਆ ਰੂਟ ਲਾਇਆ ਹੈ। ਕਿਆ ਹੋ ਗਿਆ? ਮਰ ਕੇ ਹੀ ਕੜੂਗਾ।
ਵਾ ਬਾਬਾ ਕੀ ਲਗਾ
ਜਗ੍ਹਾ ਗੱਲ ਸੁਣ ਲੈ, ਪੈਂਟ ਖੋਲਣੇ ਦਾ ਮੌਕਾ ਨਹੀਂ ਮਿਲਦਾ ਹੈਗਾ।
ਦਸਵਾਂ ਕਰੰਟ ਆ। ਇਹਦੇ ਤਾਂ ਭੱਜ ਵੀ ਨਹੀਂ ਹੁਣ।
ਮੋਹ ਕਹੇ ਜੀ ਚੱਲਣੀ ਆ।
ਇਹਨਾਂ ਨੇ ਤਾਂ ਕਿਹੜਾ ਭੱਜਣਾ।
ਜਗ੍ਹਾ ਕੰਮ ਖਰਾਬ ਹੋ ਜਾਣਾ ਬਾਈ। ਪੰਜਵਾਂ ਛੇਵਾਂ ਕਲਾਸ ਆ, ਦੂਈ ਵਾਰ ਦੀ ਝੱਟ ਹੈ।
ਚੌਲ ਪਾ ਲਾ ਨਾ, ਖੀਰ ਬਣਾ ਲੈ।
ਜੱਗਾ ਕਹਿੰਦਾ ਰਸ ਕਰ।
ਆ ਦੇਖੋ ਸਿਸਟਮ ਕਿਆ ਵਧੀਆ ਤੇਰਾ।
ਹਾਂ,
ਪਾਣੀ ਦਾ ਨਾਲ ਹੀ ਨਾਲ ਪਾਣੀ ਵਾਲੀ ਲਾਈ ਵੀ ਆ।
ਪਾਣੀ ਵਾਲੇ ਲਾਏ ਪਏ ਜਗਾੜ। ਉਹ ਪੂਰੀ ਜੱਗੇ ਪੀ ਗਿਆ, ਇਹਨੂੰ ਬੱਸ ਕਰ ਹੁਣ।
ਮਿੱਠਾ ਸਾਲਿਆ ਉਹਦੇ ਨਾਲੋਂ ਕਿਤੇ ਮਿੱਠਾ।
ਹਾਂ, ਅਸਲੀ
ਉਹ ਰਾਸ ਮਿੱਠਾ ਹੀ ਹੁੰਦਾ ਹੈਗਾ ਤੇ ਸਲੂਣਾ ਹੈ ਉੱਥੇ, ਸਲੂਣਾ ਦਾ
ਨਹੀਂ ਉੱਥੇ
ਪੂਰੀ ਕਿਆ ਕਹਿੰਦਾ ਮਿੱਠਾ ਹੈ,
ਕਹਿੰਦੇ ਉੱਥੇ ਸਲੂਣਾ।
ਵੀ ਹੈ ਗੱਲਬਾਤ ਰਸਮਾ।
ਠੀਕ ਹੈ।
ਮਿੱਠਾ ਹੈ। ਉਹ ਕੰਨੇ ਨੂੰ ਪਾਣੀ ਲੱਗਿਆ ਹੋਇਆ।
ਅੰਕਲ ਨੇ ਬਾਬਾ ਵੱਟ ਲਿਆ ਇਧਰ, ਬਾਬੇ ਗਾੜੀ ਲਾ ਲਈ ਮਿੱਠਾ।
ਮੈਂ ਲੋਕਾਂ ਨੂੰ ਉੱਥੇ ਜਾ ਕੇ
ਉਹ ਅੰਕਲ ਨੇ ਬਾਬੇ ਗਾੜੀ ਲਾ ਲਈ ਉਧਰ, ਗੁੜ ਖਾਂਦਾ ਦੇਖ।
ਨਾ ਬਾਬਾ ਕਹਿੰਦਾ ਖਾਓ ਕਿੰਨਾ।
ਦਬਦਾ ਕਿਤੇ ਅੰਕਲ। ਹਾਂ, ਪੂਰੀ ਮਿੱਠਾ ਹੈ। ਲਓ ਜੀ ਬਾਈ, ਭੂਰੀ ਨੂੰ ਸਾਰੀਆਂ ਟ੍ਰੇਨਾਂ ਦੇ ਟਾਈਮ ਪਤਾ ਏ। ਇਹਨੇ ਵਿਆਹ ਸੈੱਟ ਕਰਾਇਆ ਵੀ ਜੇ ਜੱਗਾ ਹੁੰਦਾ ਇਹਨੇ ਤਾਂ ਆਪਣੇ ਸਹੁਰਿਆਂ ਨੂੰ ਕੋਈ ਹੋਰ ਪਾਸੇ ਜ਼ਮੀਨ ਦਵਾ ਕੇ ਘਰ ਦਵਾ ਦੇਣਾ।
ਵੀ ਟ੍ਰੇਨਾਂ ਦਾ ਪਤਾ ਲੱਗਿਆ।
ਅੰਕਲ ਔਖਾ ਇੱਧਰ
ਨਾ ਔਖਾ ਤਾਂ ਕੋਈ ਨਹੀਂ, ਬਸ ਆਹੀ ਚੱਕਰ ਆ ਬਸ, ਹੋਰ ਨਹੀਂ।
ਇਹ ਵੀ ਤਾਂ ਇੱਧਰ ਹੀ ਆ ਗਿੱਦੜਬਾਦ, ਜਿਹਨੂੰ ਪੁੱਛਦਾ ਇਹ ਵੀ ਤਾਂ ਆਈ ਰੋਡ ਜਾਂਦਾ।
ਹਾਂ, ਬਾ ਆਹੀ ਜੇ ਕਿਤੇ ਨਾ ਹੋਵੇ ਅੜੇ ਵੇ ਬਾ ਖਿਦਰਾਬਾਦ ਪਹੁੰਚ ਜੰਨੇ ਆ।
ਨਹੀਂ, ਉਹ ਅੱਧਾ ਘੰਟਾ ਲਾਉਂਦੇ, ਟਾਈਮ ਜ਼ਿਆਦਾ ਹੈ, ਟਾਈਮ ਜ਼ਿਆਦਾ ਪੂਰੀ।
ਹਾਂ, ਲੱਗ 15 20 ਮਿੰਟ ਲੱਗ ਜੰਨੇ ਆ।
ਇੱਧਰ ਨੂੰ ਇੰਨਾ ਹੈਗਾ ਵੀ ਚੱਲ ਆਪਣਾ ਰੋਡ ਸਾਫ਼ ਹੈ, ਇੰਨੀ ਟ੍ਰੈਫਿਕ ਨਹੀਂ ਹੈਗੀ।
ਜਾਣੀ ਉਹ ਰੋਡ ਸਾਫ ਆ, ਕੋਈ ਟ੍ਰੈਫਿਕ ਨਹੀਂ ਹੈਗੀ।
ਟ੍ਰੈਫਿਕ ਨਹੀਂ
ਆ ਜਿਹੜਾ ਆ ਮਾਰਦਾ ਹੈ
ਆ ਤਾਂ 5-10 ਮਿੰਟ ਤਾਂ ਖੜ ਜਾ, ਜੇ ਹੁਣ ਟ੍ਰੈਫਿਕ 'ਚ ਵੀ ਤਾਂ ਫਸੇ ਜਾਂਦੇ ਆ
ਆ ਤਾਂ ਕਿਆ, ਆਹੋ
ਆ ਜੱਗਾ ਵੇਖੋ, ਪਤਾ ਨਹੀਂ ਕਿਆ ਕਹੀ ਜਾਂਦਾ, ਕਹਿੰਦਾ ਇਹਨਾਂ ਨੂੰ ਚਾਬੀ ਹੁੰਦੀ ਆ, ਗਾਹਾਂ ਚਲੇ ਜਾਂਦੀ।
ਇਹਨਾਂ ਨੂੰ।
ਫੜਕਾ ਵਾ ਚਾਬੀ ਹੁੰਦੀ ਕਹਿੰਦਾ ਲੈ
ਉਹ ਚਾਬੀ ਹੁੰਦੀ ਹੈ ਯਾਰ।
ਇਹ ਪਹਿਲਾਂ ਗੋਦਾ ਚ ਲੱਗਿਆ ਪਤਾ ਨਹੀਂ
ਲੱਗਿਆ ਵਾ ਰੇਲਵੇ ਲਾਈਨ ਚ ਲਾ
ਇਹ ਤਾਂ ਹੀ ਕਹਿੰਦਾ ਕਹਿੰਦਾ ਉਹਦੇ ਵਿੱਚ ਚਾਬੀ ਪਾਉਂਦੇ, ਚਾਬੀ ਉੱਥੇ ਚਲੇ ਜਾਂਦੀ ਲੈ।
ਸਾਰੇ ਰਸ ਪੀ ਕੇ ਫੁੱਦੂ ਫੁੱਦੂ ਗੱਲਾਂ ਕਰੀ ਜਾਂਦੇ ਨੇ।
ਲਾ ਲਾ ਚਾਬੀ।
ਹਾਂ, ਇਹ ਸੱਚ ਚਾਬੀ
ਤਾਂ ਭੈਣ ਜੋ ਚਾਬੀ ਨੱਠੀ ਵੀ ਜਾਊਗੀ।
ਉਹ ਚਾਬੀ ਲੌਕ ਹੋ ਜਾਂਦੀ ਆ ਇਹਨਾਂ ਦੀ, ਜਿਹੜੀ ਮਸ਼ੀਨ ਆ ਉੱਥੇ ਚਾਬੀ ਲਾ ਕੇ ਫਾਟਕ ਖੋਲਦੇ ਆ।
ਅੱਛਾ,
ਹਾਂ,
ਉਹ ਚਾਬੀ ਆ ਜਦ ਫਾਟਕ ਲੱਗ ਗਏ, ਚਾਬੀ ਲੌਕ ਹੋ ਗਈ।
ਹਾਂ,
ਗਾਹਾਂ ਵਾਲੇ ਸਟੇਸ਼ਨ ਜਦ ਉੱਥੇ ਫਾਟਕ ਖੁੱਲੂਗਾ ਜਦ ਚਾਬੀ ਛੱਡਣੀ ਆ ਉਹਨੇ ਮਸ਼ੀਨ ਨੇ।
ਉਹ ਟ੍ਰੇਨ ਤਾਂ 3 ਘੰਟੇ ਜਿੰਨੀ ਜਾਊਗੀ ਉੱਥੇ ਲੈ
ਉਹ ਨਹੀਂ ਉਹ ਆਨਲਾਈਨ ਸਿਸਟਮ ਇਹਨਾਂ ਕੋਲ ਨਹੀਂ ਲਾਈਟ ਭੱਜਦੀ।
ਉਹ ਜੇ ਲਾਈਟ ਭੱਜ ਜਵੇ। ਉਹ ਨਹੀਂ,
ਟ੍ਰੇਨ ਦੀ ਲਾਈਟ ਕਦੇ ਦੇਖੀ ਵੀ ਟ੍ਰੇਨ ਖੜੀ ਲਾਈਟ ਭੱਜ ਗਈ, ਥੱਪੜ ਮਾਰੂ ਸਾਲੇ ਦੇ।
ਉਹ ਪੈਟਰੋਲ ਪਰ ਵੀ ਹੈਗੀ ਟ੍ਰੇਨ, ਇੰਜਣ ਬਦਲ ਲੈਂਦਾ।
ਹੈਗੀ ਆ ਬਿਜਲੀ
ਆਏ ਤਾਂ ਤੂੰ ਇੱਕ ਬੰਦਾ ਉੱਥੇ, ਉਹਨੂੰ ਤਿੰਨ ਜਣੇ ਫੜ ਲਓ ਜਾ ਕੇ, ਫਾਟਕ ਖੋਲ ਦੋ, ਉੱਧਰ ਰੇਲ ਆ ਜਾਵੇ।
ਹਾਂ, ਉਹ ਜੱਗੇ ਆਏ ਨਹੀਂ ਖੋਲ ਸਕਦਾ, ਜਿਹੜੇ
ਉਹ ਹੁੰਦਾ ਏ।
ਯਾਰ, ਉਹ ਚੱਕ ਦੇ ਘਮਾਉਂਦੀ ਆ।
ਇਹਨਾਂ ਪਰ ਕਾਰਵਾਈ ਹੈ, ਕੇਸ ਬਹੁਤ ਤਕੜੇ ਪੈਂਦੇ ਇਹਨਾਂ ਪਰ ਰੇਲਵੇ।
ਉਹ ਜਾਨੂ ਕਿਸ ਬਣ ਜਾਂਦਾ ਟ੍ਰੇਨ ਅੱਧਾ ਪਿੰਡ ਦਾ ਅੜ ਜਾਣਾ।
ਉਹ ਨਹੀਂ, ਚਾਬੀ ਹੁੰਦੀ
ਬਹਿ ਜਾ ਟਿੱਕੇ,
ਹੋਣਾ ਕੋਈ
ਉੱਥੇ।
ਚਾਬੀ ਲੌਕ ਹੋ ਜਾਂਦੀ ਇਹਨਾਂ ਦੇ ਹੱਥ ਕੁਛ
ਸਿਸਟਮ ਹੋਣਾ।
ਚਾਬੀ ਨਹੀਂ ਅੰਕਲ, ਆਨਲਾਈਨ ਰਿਕਾਰਡ, ਇਹਨਾਂ ਨੂੰ ਮੈਸੇਜ ਆ ਜਾਂਦੇ ਪਿੱਛੇ ਤੇ ਵੀ ਇੱਥੇ ਟ੍ਰੇਨ ਪਹੁੰਚ ਗਈ।
ਨਹੀਂ।
ਟ੍ਰੇਨਾਂ ਅੱਗੇ ਪਿੱਛੇ ਵੀ ਹੋ ਜਾਂਦੀਆਂ।
ਯਾਰ ਇਹ ਨਾ ਕੁਝ ਨਹੀਂ ਕਰਦੇ।
ਉਹ ਮੈਸੇਜ ਵੀ ਆਉਂਦਾ,
ਹਾਂ,
ਅੱਧ ਮੈਂ ਕਈ ਵੇਲੇ ਤਾਂ ਦੇਖਿਆ ਜਾਵਾਂ ਆਉਂਦੇ ਆ, ਉਹ ਝੰਡਾ ਜਿਹਾ ਲੈ ਕੇ ਨਾ ਬਾਹਰ ਕੱਢ ਜਾਣ ਜਾਂ ਆਉਂਦੀ ਆ, ਝੰਡਾ ਜਿਹਾ ਮਾਰਤਾ, ਝੰਡਾ ਮਾਰ ਉਹ ਤੇ ਬਾਹਰ ਮੈਂ ਇਹਨਾਂ ਨੇ ਖੜ ਜਾਣਾ।
ਉਹ ਮੈਸੇਜ ਵੀ ਆਉਂਦਾ, ਚਾਬੀ ਵੀ ਤਾਂ ਮਿਲਦੀ ਆ ਇਹਨਾਂ ਨੂੰ। ਚੱਲ ਮੈਂ ਤੈਨੂੰ ਪਛਾ ਕੇ ਆਉਂਗਾ, ਮੈਂ ਪਛਾ ਕੇ ਆਉਂਗਾ,
ਜਾਂ ਟ੍ਰੇਨ ਕਾਫੀ ਗਾਹਾਂ ਚਲੇਗੀ, ਇਹਨਾਂ ਨੇ ਜਦੇ ਜਾਣਾ ਅੰਦਰ ਤੇ ਚੈਨ ਜੀ ਕਮਾ ਲੈਣੀ, ਚਲੇ ਚੱਲ
ਮੈਂ ਪਛਾ ਕੇ ਆਉਂਗਾ ਹੁਣ ਤਾਂ ਤੈਨੂੰ।
ਚੱਲੀਏ ਪੂਰੀ ਉੱਪਰ ਚੜੀ ਅੱਜ ਫਿਰ ਉਹਨੂੰ ਪੁੱਛ।
ਚਲੋ ਆ ਜਾਓ ਉਹਨੇ, ਚਲੋ ਆ ਜਾਓ।
ਉਹਨਾਂ ਨੇ ਕਹਿਣਾ ਵੀ ਇਹ ਕੋ ਕੰਨ ਕੇ ਉਹ ਨਾ ਫਸਾ ਦਿਓ।
ਵੀ ਜਿਹੜੇ ਮੋਬਾਈਲ ਚੱਕੀ ਫਿਰਦੇ ਆ।
ਹਾਂ, ਜ਼ਬਾਨਤ ਵੀ ਨਹੀਂ ਹੋਣੀ ਵੀ ਇਹ ਜਿਹੜੇ ਗੱਡੀ ਦੇ ਟਾਈਮਾਂ ਬਾਰੇ ਯਾਰ ਇੰਨੀਆਂ ਟਰਸਟਾਂ ਇਹ ਗੱਲ ਆ ਕੋਈ ਇਹ।
ਵੀ ਇਹ ਪਤਾ ਨਹੀਂ।
ਅੰਕਲ ਚੱਲੀਏ ਤੇਰੇ ਰਿਸ਼ਤੇਦਾਰ ਪਰ ਫਿਰ ਚੱਲੀਏ ਉਹ ਰਿਸ਼ਤੇਦਾਰ ਕੋਲ।
ਹਾਂਜੀ, ਨਹੀਂ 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 ਬਾਬਾ,
ਹਾਂ, ਪੂਰੀ 265 ਤੋਂ ਆ ਲੈਣਾ ਅੰਕਲ ਨੂੰ।
ਹਾਂ, 200 ਨਹੀਂ, 575 ਨੂੰ ਅੜਿਆ ਵਾ,
ਉਹ ਅਸੀਂ ਕੀ ਕਰਨਾ?
ਉਹ ਕਹਿੰਦੇ ਆ ਹੇ
ਕਹਿੰਦਾ 575 ਲੈਣਾ, ਟਰਾਲਾ ਨਹੀਂ ਖਿੱਚਦਾ ਕਹਿੰਦਾ।
ਕਿਹੜਾ ਇਹ?
ਉਹ ਆ ਹੇ ਲੈ
ਇਹ ਤਾਂ ਸਾਡੇ ਨਾਲ ਦਾ ਹੀ ਹੈ ਡੀ। ਹਾਂ, XP model ਹੈ।
ਉਹ ਇਹ ਤਾਂ ਨਵਾਂ ਮਾਡਲ ਆ, ਇਹਦਾ ਟੌਪ ਮਾਡਲ ਆ।
ਟੌਪ ਮਾਡਲ ਆ।
ਜੇ ਕਿ ਕਿੰਨੇ ਕੁ ਦਾ ਮਿਲਦਾ? ਉਦਾਂ ਤਾਂ ਦੇਖਿਆ ਤੂੰ ਵੀ ਰੇਟ ਰੂਟ ਪੁੱਛੇ ਆ।
ਇੱਕ 5 ਦਾ ਦਿੰਨੇ ਆ, ਇਹ 480 ਨੂੰ ਮਿਲ ਜੂਗਾ ਇਹ, ਜਿਹੜਾ ਦੂਆ ਉਹ 6 ਤੇ।
ਨਹੀਂ, ਮਾਡਲ ਇਹ ਮਹਿੰਗਾ ਕਾਹਤੇ ਮਿਲਦਾ ਇਹਨਾਂ ਅੰਕਲ?
ਇਹ ਮਾਰਕੀਟ ਬਹੁਤ ਹੈ।
ਇਹ ਇੱਕ ਤਾਂ ਪੁੱਤ ਇਹ ਨਵੀਂ ਟੈਕਨੋਲੋਜੀ, ਇੱਕ ਤਾਂ ਹੁੰਦੇ 14 ਸਾਲ ਪਹਿਲਾਂ ਦਾ, ਇੱਕ ਜਿਹੜੀ 21 ਮਾਡਲ ਆ, 22 ਮਾਡਲ, ਇਹਨਾਂ ਦਾ ਫਰਕ ਹੈ ਬਹੁਤ ਆ।
ਹਾਂ,
ਇਹ ਮਹਿੰਦਰਾ ਸਾਰੇ ਰੇਟ ਤੇਜ਼ ਹੈ।
ਮਹਿੰਦਰਾ ਦਾ ਸਾਰੇ ਰੇਟ ਤੇਜ਼ ਆ ਵੈਸੇ, ਤੇਲ ਦਾ ਖਰਚਾ ਘੱਟ।
ਮਹਿੰਦਰਾ ਯਾਰ, ਤੇਲ ਦਾ ਖਰਚਾ ਬਹੁਤ ਘੱਟ ਹੈ ਇਹਨਾਂ ਦਾ, ਜ਼ੋਰ ਹੈਗਾ ਪੂਰਾ।
10 ਮਾਡਲ ਲੈ ਲਓ, 11 ਲੈ ਲਓ, 7 ਲੈ ਲਓ, 2000 ਮਾਡਲ ਵੀ ਵਿਕਦਾ ਇਹ।
ਜਿਹੜਾ 575 ਟਰੈਕਟਰ ਆ, ਨਾ ਬੜਿਆਂ ਚ ਆ, ਨਾ ਛੋਟਿਆਂ ਚ ਆ, ਸਭ ਕੰਮ ਕਰਦਾ ਇਹ।
ਹਾਂ, ਸਾਰਾ ਕੰਮ ਕਰਦਾ,
ਹਾਂ,
ਹਾਲ ਸੁਹਾਗਣ ਠੀਕ ਆ।
ਸਭ ਕਾਸੇ ਨੂੰ ਠੀਕ ਆ।
ਸਭ ਕਾਸੇ ਨੂੰ ਠੀਕ ਆ ਇਹ, ਜ਼ੋਰ ਬਹੁਤ ਹੈ ਇਹ ਚ। ਪਰ ਆਏ ਹੁਣ ਸਾਡੇ ਪਤਾ ਸਾਡਾ ਕਰਦੇ ਨੇ ਨੇਰੀ ਠਾਲੀ ਪਈ, ਨਹੀਂ ਤਾਂ ਕਿਤੇ ਝੱਟ ਦੇਖ ਵੀ ਲੈਂਦੇ।
ਜੱਗਾ ਇੱਕ ਜੱਗੇ ਨੂੰ ਫੋਟੋ ਆਈਆਂ ਤੇ ਆ ਬਾਈ 265 ਦੀਆਂ।
ਆ ਦੇਖ ਲੈ,
ਰਿਸ਼ਤੇਦਾਰ ਨੇ ਲੈਣਾ ਸਾਡੇ ਨੇ,
ਹਾਂ ਪੂਰੀ 265 ਦੀਆਂ ਫੋਟੋ ਆਈਆਂ ਦੀਆਂ ਵੀ ਬਣਿਆ ਵਾ ਬਹੁਤ ਛੋਟਾ ਜ਼ਿਆਦਾ ਜੱਗੇ ਯਾਰ ਉਹ।
ਉਹਦੇ ਮੂਹਰੇ ਟਾਇਰ ਬਹੁਤ ਵਧੀਆ ਪਏ, ਬਣਾਇਆ ਵਾ ਬਹੁਤ ਵਧੀਆ।
ਅਰੇ ਪੂਰੀ ਗਰੀਬ ਬੰਦਾ ਹੈ, ਗਰੀਬ ਹੈ ਅੰਕਲ।
ਹਾਂ, ਇਹ ਤਾਂ ਫਿਰ ਢੋਲ ਚ ਦੱਬੀ ਬੈਠਾ,
ਕਣਕ ਵਾਲੇ ਤਾਂ ਹੀ ਬੜੇ ਢੋਲ ਆ।
ਐਂ ਬੜੇ ਕਰਾਏ ਹੋਏ ਨਾ
ਪੂਰੀ ਵਿੱਚ ਵੜ ਕੇ ਦੇਖਣਾ ਵੀ ਖਾਣਾ ਤਾਂ ਨਹੀਂ ਕੋਈ ਹੈਗਾ।
ਉਹਦੇ ਚ ਆ ਫਾਇਦਾ ਹੈ।
ਹਾਂ।
ਕਣਕ ਮੈਂ ਆਪੇ ਦੱਸਦਾ, ਕਣਕ ਭਰਨ ਲੱਗੇ ਵਿੱਚ ਪਾ ਦੋ, ਨਾ ਬੰਦਾ ਉਹਨੂੰ ਚੋਰੀ ਕਰ ਸਕੇ।
ਉਹਦੇ ਜਾ ਪੈਦਾ ਕਹਿੰਦਾ। ਹਾਂ, ਅਬੇ ਚ ਬੈਗ ਸੁੱਟ ਦੋ
100 ਕਾਊਂਟ 50 ਕੋ 50 ਕਾਊਂਟਰ ਕਣਕ ਨਿਕਲੂਗੀ ਤਾਂ ਵਿੱਚੋਂ ਗੁੱਥਲੀ ਨਿਕਲੂਗੀ, ਨਹੀਂ ਮੌਜ ਆ।
ਤਾਂ ਨਿਕਲੂ ਨਹੀਂ ਕੁੜੀ ਤਾਂ ਸਾਰੀ ਰਾਤ ਹੈ,
ਨਾ ਕੋਈ ਟੈਕਸ ਆ ਨਾ ਕੁਛ, ਗਰਮੀਆਂ ਚ ਪਾ ਦੋ, ਦਸੰਬਰ ਚ ਕੱਢਣੇ ਆ।
ਸ਼ਾਇਦ ਦੁੱਗਣੇ ਵੀ ਹੋ ਜਾਂਦੇ ਕੋਈ ਕਣਕ ਚ,
ਗਿਰੇ ਆਪਣੀ ਹੈ ਜਿਹੜੇ ਵਿੱਚ ਦੁੱਗਣੇ ਹੋ ਜਾਂਦੇ ਆ। ਕਣਕ ਮਹਿੰਗੀ ਹੋ ਜਾਂਦੀ ਆ, ਕਣਕ ਮਹਿੰਗੀ ਹੋ ਜਾਂਦੀ ਆ।
ਦੁੱਗ ਨਹੀਂ ਦੁੱਗਣੇ ਆਏ ਹੁੰਦੇ ਆ ਉਹ, ਕਣਕ ਮਹਿੰਗੀ ਹੋ ਜਾਂਦੀ ਆ।
ਹਾਂ,
ਉਹ ਦੁੱਗਣੇ ਹੋ
ਕੁਛ ਕੁਛ 2-3 ਲੱਖ ਕਣਕ ਵਿਕ ਜਾਣੀ, 2-4 ਲੱਖ ਉਹ 5 ਲੱਖ ਉਹਨਾਂ ਰਕਮ ਆਪੇ ਹੋ ਜਾਣੀ।
ਨੋਟ ਬਾਜੀ ਇੱਕ ਆਇਆ ਅੰਕਲ ਵਿੱਚ ਪਏ ਐ ਲੱਗਦੇ ਨਹੀਂ ਹੈਗੇ, ਜੇ ਉਹ ਵਾਢਾ ਧਰਿਆ ਹੋਵੇ ਫਿਰ ਲੱਗੀ ਜਾਂਦੇ ਆ।
ਉਹ ਲੱਗਦੇ ਨਹੀਂ ਫੇਰ ਹਾਂ, ਉਹ ਤਾਂ ਪਤਾ ਵੀ ਪਤਾ ਹੀ ਨਹੀਂ, ਭੁੱਲ ਜਾਂਦਾ ਬੰਦਾ ਵੀ ਕਣਕ ਪਈ ਹੈ ਢੋਲਾ 'ਚ।
ਆ ਗਈ, ਆ ਗਈ ਟ੍ਰੇਨ ਆ ਗਈ, ਆ ਗਈ। ਓਏ ਬੋਲ ਵੀ ਇੱਧਰ।
ਇਹ ਥੱਕੀਆਂ ਟ੍ਰੇਨਾਂ ਆਉਂਦੀਆਂ ਇੱਧਰ ਨੂੰ ਸਾਰੇ, ਥੱਕੀਆਂ ਟ੍ਰੇਨਾਂ ਆਉਂਦੀਆਂ, ਦੇਖੀ ਕਿੱਕਣਾ ਜਾਂਦੀਆਂ, ਫਿਰ ਧੱਕਾ ਲਾ ਕੇ ਆਏ ਹੋਏ ਤਾਂ ਵੀ ਸਾਡੇ ਗੱਬੇ ਨਾ ਖੜ ਜੂਵੇ।
ਧੱਕਾ ਲਾਇਆ
ਰਸ ਪੀਣਾ ਯਾਰ।
ਉਹ ਤਾਂ ਬਾਈ ਰਿਸ਼ਤੇਦਾਰ ਨੇ ਟਰੈਕਟਰ ਲੈਣਾ ਤਾਂ ਦੇਖਦੇ ਫਿਰਦੇ ਆ।
ਬਾਈ, ਤਿੰਨ ਜਗ੍ਹਾ ਰਸ ਪੀ ਲਿਆ, ਹਲੇ ਵੀ ਕਹਿੰਦਾ ਰਸ ਪੀਣਾ। ਪੂਰੀ ਦੀ ਗੱਲ ਕਹੀ ਵੀ ਸੱਚੀ ਹੋਈ।
ਤਸੱਲੀ ਹੋ ਗਈ।
ਪੀਣਾ ਰਸ
ਪੂਰੀ
ਪੂਰੀ ਵਾਲੇ ਦੋ ਚਿੰਬੜ ਦੇ ਬਹੁਤ ਰਸ ਨੂੰ
ਨਹੀਂ, ਰਸ
ਹੁਣ ਨਹੀਂ ਪੀਣਾ,
ਯਾਰ ਹੱਦੜ, ਮੈਂ ਤਾਂ ਇੱਕ ਘੁੱਟ ਨਹੀਂ ਭਰਿਆ ਹੈਗਾ।
ਹੁਣ ਨਹੀਂ ਪੀਣਾ ਹੈਗਾ।
ਹਾਂ,
ਨਾ ਠੀਕ ਹੈ, ਰਸ ਪੈਣੀ ਹੈਗਾ, ਤੈਨੂੰ ਪਿਲਾ ਲਿਆਉਂਦੇ ਆ।
ਉਹ ਦੂਆ ਕੋਟ ਵਧੀਆ ਤਾਂ ਜਿਹੜਾ ਚੀੜੇ ਚੀੜੇ ਜਿਹਾ
ਉਹ ਪੂਰੀ ਬਾਬੇ ਕੇ ਕਹਿੰਦਾ
ਉਹ ਵਧੀਆ ਦਾ
ਉਹ ਬਾਈਆਂ ਨੇ ਪੰਗਾ ਲੈ ਲਿਆ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਤਾਂ
ਗੁੜ ਨਹੀਂ ਲਾ, ਕਿਆ ਹੋ ਗਿਆ?
ਜੇਰ ਜੀ ਪਾਈ ਬੈਠੇ ਮੈਂ
ਉਨੀ ਗੰਨਾ ਦਾ ਠੀਕ ਆ।
ਹਾਂ,
ਹੁਣ ਸਾਨੂੰ ਤਾਂ ਪਤਾ ਵੀ ਇਹ ਚੀੜਾ ਹੁੰਦਾ, ਇਹਦੇ ਗੁੜ ਬਣਦਾ ਨਹੀਂ। ਉਹਨਾਂ ਨੇ ਵਿਚਾਰਿਆਂ ਨੇ ਬਣਾ ਲਿਆ ਚੱਕ ਚ, ਉਹ ਦੋਏ ਦਾ
ਅਰੋੜੇ ਬਣਾਏ ਵੇ ਤੇ ਜਿਹੜੇ
ਦੋਏ ਦਾ ਗੁਰਪੇ ਵਿੱਚ
ਸਾਰਾ ਕੁਝ ਵਿੱਚ ਵਸ ਗਿਆ। ਉਹ ਜੱਗਾ ਨਾ ਚੂਹਾ ਫੜਨ ਵਾਲੀ ਚੁੰਬਕ ਜਿਵੇਂ ਚੂਹਾ ਚਿਪੜਿਆ ਪਾਉਂਦਾ ਐ, ਚੱਕ ਮੈਂ ਖੁਰਪੇ ਚਿਪੜੇ ਮੇਰਾ।
ਲੱਖ ਬਾਤ ਨੇ ਓਕਰਾ ਦੋਏ ਚਿੰਬੜ ਗਏ ਹੈ, ਆਪ ਖੜੇ ਲੱਖ ਬਾਤ ਧਾਰੀ,
ਉਹਨੂੰ ਫੋਨ ਕਰਤਾ, ਕਹਿੰਦੇ ਬਾਈ ਆਪਣੇ ਗੰਨਾ ਲੈ ਜਾ।
ਕਹਿੰਦਾ ਆਪਣਾ ਗੰਨਾ ਲੈ ਜਾ, ਹੱਥ ਬੰਨੇ ਤੈਨੂੰ।
ਬਣਦਾ ਨਹੀਂ ਨਾ।
ਕਹਿੰਦਾ ਸਾਨੂੰ ਤਾਂ ਜਿਹੜੀ ਚੱਕ ਛੋੜਨ ਵੀ ਔਖੀ ਹੋ ਗਈ।
ਜੱਗੇ ਇੱਕ ਹੈ ਜਿਹਨੂੰ ਭੇਜਦਾ ਦੇ ਲਾ, ਹਰੇਕ ਚੀਜ਼ ਦਾ ਬਣਾਉਂਦੇ। ਚੀਨੀ ਪੈਂਦੀ ਵਿੱਚ, ਚੀਨੀ ਪੈਂਦੀ ਪੂਰੀ ਤਾਂ ਬਣਦਾ ਹੈ, ਤਾਂ ਬਣਦਾ, ਨਹੀਂ ਬਣਦੇ ਨਹੀਂ ਹੈਗਾ।
ਇਹਦੇ ਵਿੱਚ ਚੀਨੀ ਪੈਂਦੀ ਆ, 19 ਗੰਨੇ ਦੇ ਵਿੱਚ ਚੀਨੀ ਪੈਂਦੀ ਆ। ਇਹਦਾ ਗੰਨਾ ਬੇਕਾਰ ਆ।
ਉਹ ਪੂਰੀ ਟ੍ਰੇਨ ਲੰਘ ਗਈ, ਫੜ ਕੇ ਫੇਰ ਨਹੀਂ ਜਾ ਕੋਈ।
ਉਹ ਇਹ ਹੌਲੀ ਹੌਲੀ ਪਿੱਛੇ ਜੇ ਚਾਬੀ ਉੱਤੇ ਰੋਪੜ ਨੂੰ ਚਲੇ ਗਈ ਨਾ ਉੱਤੇ ਪਿਆ
ਚਾਬੀ ਆਉਣੀ ਹਲੇ।
ਉਹ ਨਹੀਂ, ਉਹ ਨਹੀਂ, ਜਾਂ ਟ੍ਰੇਨ ਲੰਘਦੀ ਬੰਦਾ ਪਿੱਛੇ ਦੇ ਗੇਰਦਾ ਲਾਸਟ ਵਾਲਾ ਹਨਾ, ਪਿੱਛੇ ਆਏ ਖਾਨੇ ਪਰ ਤੇ ਜੇ ਲਾਸਟ ਵਾਲਾ ਇੱਕ ਹੁੰਦਾ ਨਾ ਬੰਦਾ ਪਿੱਛੇ ਖੜਾ
ਉਹ ਰੱਸੀ ਪਾਈ ਵੀ ਯਾਰ, ਚਾਬੀ ਆਈ ਛੱਡ ਦਿੰਦੇ ਇੱਧਰ ਨੂੰ ਆ। ਹਾਂ ਹਾਂ, ਪਿੱਛੇ ਖੜਾ ਉਹ ਗੇੜ ਦਿੰਦਾ।
ਉਹ ਚਾਬੀ ਮਸ਼ੀਨ ਮਾ ਲੌਕ ਹੁੰਦੀ ਆ, ਉਹ ਕੰਪਿਊਟਰ ਤੇ ਛੱਡਦੀ ਆ ਉਹ।
ਆ ਦੇ ਲੈ ਇਧਰ ਉਂਗਲੀ ਆਪਣੇ ਗਿਣਤੀ ਕਰਨ ਲੱਗਿਆ ਵਾ।
ਮੈਂ ਤਾਂ ਐਂ ਦੇਖਦਾ
ਲਊਗਾ ਕੋ ਲੜਦਾ ਨਹੀਂ ਹੈਗਾ।
ਨਹੀਂ ਬਈ, ਚਲ ਅਮਨੇ ਦਾ ਜਿਹੜਾ 14 15 ਮਾਡਲ ਆ ਇਹ ਵੀ 8-10 ਸਾਲ ਦਾ ਫਰਕ ਪੈਂਦਾ, ਮੈਂ ਉਹਦੇ ਹਿਸਾਬ ਨਾਲ ਪੈਸੇ ਵਧਾਉਂਦਾ ਵੀ ਜੇ ਨਾ 4.5 ਚ ਪੈਣਾ ਕਾਗਜ਼ ਪੱਤਰ ਸਣੇ ਸਾਰਾ ਕੁਝ ਕਰਕੇ 4.5 ਦੇ ਉੱਪਰ 1.5 ਲੱਖ ਹੋਰ ਰੁਪਇਆ, 6 ਲੱਖ ਹੋ ਗਿਆ।
ਹਾਂ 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 ਹਾਂ
6 ਲੱਖ ਚ ਟੌਪ ਮਾਡਲ ਆ ਜਾਣਾ ਇੱਥੇ ਦਾ ਨਵੀਂ ਚ
ਹਾਂ
ਅੰਕਲ ਗੱਲ ਆਏ ਐ, ਇੱਕ ਚੀਜ਼ ਹੁੰਦੀ ਸਾਂਭੀ ਵੀ, ਉਹ 12 ਮਾਡਲ 18 ਦੇ ਬਰਾਬਰ।
ਖਰਾਬ ਹੋ।
ਜੇ 18 ਮਾਡਲ ਖੜਕਿਆ ਪਿਆ ਹੋਇਆ ਫੇਰ
ਹਾਂ ਜਿਹਨੇ ਸਾਂ
ਹਾਂ,
ਕਿਆ ਕਰੂਗਾ? ਸਾਂਭ ਪਤਾ।
ਉਹ ਅੰਦਰ ਖੜਾ ਗਾ ਟਰੈਕਟਰ।
ਹਾਂ ਬਸ ਚੱਕਰ ਆਏ ਐ ਤਾਂ ਜੇ ਕਿ ਹੁਣ 22 22 ਮਾਡਲ ਆ ਜਿੱਕਣਾ ਬਾਹਰ ਖੜੇ ਆ, ਉਹ ਫੇਰ ਉਹਦਾ ਮੁੱਲ ਨਹੀਂ ਪੈਣਾ।
ਸਾਫ ਰੱਖ।
ਇਹ ਤੈਨੂੰ ਜਾਣ ਕੇ ਮੈਂ ਕਰਾਉਂਦਾ ਵੀ ਤੂੰ ਨਵਾਂ ਲਿਆ ਮੈਂ ਉਹ ਲਿਆ ਵਾ।
ਉਹ ਲੈ ਲਵੇ।
ਨਾ ਨਾ ਨਾ, ਉਹਦਾ ਸੈੱਟ ਆ ਹੁਣ
ਪੰਪ ਦਿੰਦਾ ਨਾ।
ਉਹ ਤਾਂ ਟਰੈਕਟਰ ਦਾ ਬਹੁਤ ਵਧੀਆ
ਜਗੇ ਠੀਕ ਆ ਟਰੈਕਟਰ ਉਹ।
ਫੁੱਲ ਓਕੇ।
ਬਾਕੀ ਕੱਲ ਨੂੰ ਲਿਆਉਣਾ, ਦੇਖਦੇ ਆ ਕਿਆ ਕੰਡੀਸ਼ਨ ਆ ਉਹਦੀ। ਅੰਕਲ ਨੇ ਦੇਖਿਆ ਨਹੀਂ ਹੈਗਾ ਹਲੇ।
ਨਾ, ਮੈਂ ਫੋਟੋਆਂ ਤੇ ਦੇਖਿਆ,
ਫੋਟੋਆਂ ਪਰ ਅੰਕਲ ਕੋਲ ਹੋਰ ਆ, ਜਿਹੜੀ ਚੀਜ਼ ਕੋਲ ਤੇ ਦੇਖਣੀ ਉਹ ਚੀਜ਼ ਹੋਰ ਹੈ।
ਕੱਲ ਕੱਲ ਨੂੰ ਸਰਵਿਸ ਦੁਕਾਨ ਲੈ ਕੇ ਜਾਣਾ ਇਹਨੂੰ।
ਮੈਨੂੰ ਲਿਜਾਂਦੇ ਨਹੀਂ ਹੈਗੇ, ਮੈਨੂੰ ਤਾਂ ਉਦਣ ਵੀ ਮੈਨੂੰ ਆਸ ਹੀ ਨਹੀਂ
ਤੈਨੂੰ ਤਾਂ ਲਿਆਂਦੇ ਵੀ ਖਰਚਾ ਕਰਾ ਦੇਣਾ ਤਾਂ ਹੋਟਲ ਤੋਂ ਖੜ ਜਾਂਦਾ ਓ ਭਾਈ ਓਏ।
ਨਹੀਂ ਨਹੀਂ, ਉਹ ਅੰਕਲ ਉਦੋਂ ਆਇਆ ਤਾਂ ਵੀ ਹਲੇ ਦੇਖਣੇ ਚੱਲੇ ਆ, ਠੀਕ ਨਹੀਂ? ਉਹ ਤਾਂ ਸਾਰੀ ਸਰਵਿਸ ਦੀ ਗੱਲ ਹੋਈ ਵੀ ਮੈਨੂੰ ਵੀ ਨਹੀਂ ਤਾਂ ਪਤਾ, ਮੈਂ ਕਿਹੜੇ ਗਿਆ ਤਾਂ ਪੂਰੀ ਨੂੰ ਪੁੱਛ ਲੈ ਕਿ ਨਹੀਂ ਪੂਰੀ। ਬਾਕੀ ਪੂਰੀ ਨੂੰ ਪਸੰਦ ਹੈ
ਹੂੰ, ਗੱਲ ਤਾਂ ਸਹੀ। ਵਧੀਆ ਟਰੈਕਟਰ ਹੈ, ਚਲਾ ਕੇ ਦੇਖਿਆ ਨਾ, ਖਾ ਕੇ ਦੇਖਿਆ।
ਨਾ। ਟਰੈਕਟਰ ਸਾਫ, ਮੈਂ ਫੋਟੋ ਤੇ ਉਹ ਸਾਡੇ ਰਿਸ਼ਤੇਦਾਰ ਤਾਂ ਕਹਿੰਦੇ 21 22 ਮਾਡਲ ਲੈਣਾ, ਹੁਣ ਉਹਨਾਂ ਖਾਤਰ ਦੇਖਦੇ ਆ।
ਨਾ। ਚੱਲ ਬਾਈ ਮੰਨ ਲਓ ਠੀਕ ਹੈ।
ਹਾਂ 21 ਮਾਡਲ ਲੈਣਾ।
ਕੱਲ ਨੂੰ ਯਾਰ ਆਪਾਂ ਟਰੈਕਟਰ ਦੇਖਣ ਜਾਣਾ, ਤੁਸੀਂ ਕਿੰਨੇ ਵਜੇ ਜਾਣਾ?
ਕੱਲ੍ਹ ਬਾਈ 9-10 ਵਜੇ ਲੰਘ ਜਾਣਾ ਆਪਾਂ ਨੇ।
ਨਹੀਂ
ਨਹੀਂ ਨਹੀਂ ਕਿ ਕੱਲ੍ਹ ਨੂੰ ਜਾਣਾ ਜਾਂ ਅਗਲੇ ਨੂੰ ਕਿਹਾ ਪਿਆ ਏ।
ਕਿਹਾ ਪਤਾ ਹੈਗਾ 1 ਵਜੇ ਚੱਲਦੇ ਆ, 3 ਵਜੇ ਨੂੰ 4 ਵਜੇ ਲੈ ਕੇ, ਨਾਲੇ ਕਹਿੰਦਾ ਸ਼ਾਮ ਨੂੰ ਟਰੈਕਟਰ ਵੜਦਾ।
ਉਹ ਨਹੀਂ ਆ ਜਾਣਾ ਯਾਰ, ਟਾਇਰ ਨਹੀਂ ਪਾਉਣੇ ਪੂਰੀ, ਟਾਈਮ ਨਹੀਂ ਲੱਗਦਾ।
ਟਾਇਰਾਂ ਨੂੰ ਟਾਈਮ ਲੱਗਣਾ,
ਹਾਂ ਲੱਗੇ ਜਾਂਦਾ।
ਨਹੀਂ ਇੰਨਾ ਕਿੰਨਾ ਟਾਈਮ ਲੱਗ ਜੂਗਾ?
1.5-2 ਘੰਟੇ ਤਾਂ ਲੱਗੇ ਜਾਂਦੇ ਟਾਇਰਾਂ ਨੂੰ।
ਜੱਗਾ ਮੈਨੂੰ ਲੈਣ ਆਇਆ ਪਾ ਮੈਂ ਜਾਣਾ ਨਹੀਂ, ਇਹਨੇ ਮੇਰੇ ਕੋਲ ਗੱਡੀ ਦਾ ਵਾਅਦਾ ਕਰਿਆ ਤਾਂ।
ਗੱਡੀ 'ਚ ਜਾਣਾ, ਮੁਰਗਾ ਵੀ ਤੈਨੂੰ ਖਿਲਾ ਲੈਣਾ ਮਰੰਡੇ ਲਾਈਟਾਂ, ਬੋਤਲ 900 ਵਾਲੀ ਆ, ਪੀਣੀ ਤੈਂ ਪੀਣੀ ਨਾ ਪੀਣੀ ਬਾਈ ਬੰਦੇ ਨੇ ਕਹਿ ਦਿੱਤਾ।
ਹਾਂ ਮਿੰਦਰ ਬਾਈ ਕਰ ਦੂਗਾ ਇਹ।
900 ਵਾਲੀ ਬੋਤਲ ਮੁਰਗਾ ਖੁੱਲਾ ਕਹਿੰਦਾ ਟਾਈਟ ਕਰਕੇ ਭੇਜੂਗਾ, ਸਾਲਾ ਉੱਥੇ ਜਾ ਕੇ ਮੁੱਕਰ ਜਾਂਦਾ ਫਿਰ।
ਤੁਸੀਂ ਜਾਣਾ। ਉਹ ਆ ਗਿਆ ਸਾਧੂ ਢਾਬਾ ਆ ਗਿਆ।
ਦੱਲੀ
ਓਏ ਆ ਗਿਆ ਸਾਧੂ ਢਾਬਾ।
ਦੱਲੀ
ਹੁਣ ਘਰੇ ਹੁਣ ਜਾਂ ਬਾਕੀ ਹੋ ਗਿਆ ਹੁਣ
ਦੱਲੀ ਬਾਈ ਕਿੱਦਾਂ?
ਤੇ ਸਾਹਮਣੇ ਆ,
ਠੀਕ ਹੈ, ਤੇਰੇ ਸਾਹਮਣੇ ਕਹਿੰਦਾ ਠੀਕ ਹੈ, ਹਾਲ ਚਾਲ ਪੁੱਛਿਆ ਬਸ ਠੀਕ ਹੈ ਬਾਈ।
ਤੇ ਸਾਹਮਣੇ ਆ।
ਬਟੂਆ ਮਿਲ ਗਿਆ ਦਿੱਲੀ ਉਦੋਂ
ਆ ਮੋਟਰਸਾਈਕਲ ਮੇਰੇ ਬਾਪੂ ਵਾਲੇ ਨਾਲ ਦਾ ਮਾਡਲ ਆ, ਦੇਖੋ ਇੰਜਣ ਦਾ ਹਾਲ।
ਹੈ,
ਬਟੂਆ ਕੋਈ ਵੀ ਚੀਜ਼ ਕਿੱਥੇ ਮਿਲਦੀ ਯਾਰ।
ਸਾਰਾ ਖੇਤ ਫੋਲਤਾ ਇਹਨਾਂ ਨੇ ਤੈਨੂੰ, ਬਹੁਤ ਮਿਹਨਤ ਕਰੀ।
ਹਾਂ ਪਰਚੀਆਂ ਹੋਣੀਆਂ ਗੰਨੇ ਵਾਲੇ ਵਿੱਚ ਨਾ।
ਹੋਰ ਵੀ
ਜੱਗੇ ਯਾਰ ਗੱਡੀ ਲਿਆ ਇਹਨਾਂ ਨਾ ਕਰ ਯਾਰ।
ਇੱਕ ਆਮ ਆਦਮੀ ਵਾਲੇ ਦੇ ਗਿਆ, ਸਿੱਧਾ ਹੀ ਬੋਲਦਾ, ਇੱਕ ਪਰਚੀ ਆਮ ਆਦਮੀ ਵਾਲਿਆਂ ਦੇ
ਕਿਹ ਕਿਹਦਾ ਆਇਆ ਵਾ ਫਿਰ ਗੱਲਾਂ ਹੁੰਦੀਆਂ ਬੰਦਰ ਹੈ ਬਾਈ। ਬਾਈ ਕਿੰਨਾ ਗੰਨਾ ਤਾਰੇ ਆ ਵੱਧ ਦੇ ਵੱਧ
ਸਵੇਰ ਆ ਬਾਈ ਮਾਲਾਂ ਦਾ ਸਵੇਰ।
ਕਾ ਜਾਣਾ
ਚਾਚਾ ਠੰਡਾ ਇੱਧਰ ਨੂੰ।
ਬਾਈ?
ਦੋ ਕਿਹੜੇ ਲਾਤੇ।
ਅੱਛਾ
ਉਹ ਬਾਈ ਕਿੰਨਾ ਗੰਨਾ ਤਾਰੇ ਆ ਵੱਧ ਦੇ ਵੱਧ?
ਕਿਨੇ ਦੱਲੀ ਧਾਰਿਆ ਬਈ ਸਭ ਤੋਂ ਵੱਧ 200 ਕੁਇੰਟਲ।
200।
ਹਾਂ।
ਨਹੀਂ ਤੂੰ ਬਾਈ ਕਿੰਨਾ ਤਾਰਿਆ?
ਮੈਂ ਉਦੋਂ 90 ਪਰ ਰਹਿ ਗਿਆ।
190 ਹੈ।
ਹਾਂ।
ਜੱਗੇ ਤੂੰ?
ਅਸੀਂ ਤਾਂ 60 60 ਵਾਲੇ ਆ।
ਟਰਾਲੇ ਹੀ ਲੱਦਿਆ ਬਾਈ ਲੋਟ।
ਹੈਂ ਬਾਈ, ਜਨੇ ਟਰਾਲੇ ਐ ਲੱਤ ਕੇ ਚੱਲਦੀ ਬੋਲੇ।
ਲੋਟ ਨਹੀਂ ਤਾਂ ਹੈਗਾ ਬਾਈ, ਲਦਾਈ ਨਹੀਂ ਵਧੀਆ ਹੋਈ ਜਿਹੜੇ ਹਿਸਾਬ ਨਾਲ ਹੋਣੀ ਚਾਹੀਦੀ ਸੀ।
ਕਿੰਨਾ ਗੇਰਨਾ?
ਦੱਲੀ ਦੱਲੀ ਟੌਪ ਤੇ ਬਾਈ 200 ਨੰਬਰ ਵਾਲਾ।
ਦਿੱਲੀ ਟੌਪ ਤੇ ਆ ਬਾਈ।
ਅੱਜ ਫੇਰ ਛੱਡਿਆ ਆ।
ਇਹ ਦੱਲੀ 201 ਤਾਂ
ਹਾਂ।
ਆਪਾਂ
201 ਤਾਂ ਰਿਹਾ।
ਮੈਂ ਉਹੀ ਨਹੀਂ ਹੋਇਆ, ਗੰਨਾ ਹੀ ਘਟ ਗਿਆ।
ਇੱਕ ਕਾਟ ਕੋਟ ਕੱਟ ਕੇ
ਮੈਂ ਤਾਂ ਪਾਉਣਾ ਦਾ ਉਹਦੇ ਕੱਲ ਵੀ, ਅੱਜ ਵੀ ਹੁਣ ਲੱਦਿਆ ਵਾ 170 80 ਕੁਇੰਟਲ।
ਅੱਜ ਵੀ ਹੈਗਾ ਇੰਨਾ ਕੁ। ਚੱਲੀਏ ਜੱਗੇ।
ਚੱਲ ਯਾਰ ਖੜਾ।
ਤੇਰੇ ਬੰਦੇ ਵਿੱਚ ਕੇ ਆਇਆ ਭੈਣ ਦਿੱਤੀ ਕਿ
ਕਿਆ
ਜੱਗੇ ਆ ਦੇਖ ਇੱਧਰ, ਇੱਟ ਲਿਆਂਦੀ ਤੇਰੇ ਸਿਰ ਪਾੜਨੇ ਨੂੰ।
18 ਫੁੱਟੇ ਪਾ ਪਾਉਂਗੇ ਲਿਆ ਕੇ, 18 ਫੁੱਟੇ ਪਾ ਪਾਉਂਗੇ 200 ਲੈ ਲੈ।
ਹੈਂ, ਉਹ ਕਿਆ ਪਾਇਆ ਫਿਰ? ਘੱਟ ਪਾਏ ਦਾ ਫਾਇਦਾ ਏ।
ਘੱਟ ਪਰ ਹੋਣਗੇ ਤੇ ਇੱਥੇ ਕਿਤੇ ਤਾਰਾਂ ਤੋੜ ਦੇਣੀਆਂ ਨਾ।
ਉਧਰ ਵੀ 18 ਹੀ ਤਾਂ।
ਹੈ ਉਦਣ ਦਾ ਗੰਨਾ ਨਹੀਂ ਤਾਂ ਸਹੀ। ਹਾਂ, ਹੜੱਬਾ ਦੇਖਣ ਚੱਲੇ ਸੀ ਜੇ
ਚੱਲ
ਹਾਂ, ਮੈਂ ਵੀ
ਪਸੰਦ ਆ ਗਿਆ ਲਿਆਉਣਾ ਕਹਿੰਦਾ।
ਹੜੰਬਾ ਕਿਆ ਕਰਨਾ? ਲੈ ਸੀਜ਼ਨ ਲਾਉਣਾ ਉੱਤੇ ਕਿਤੇ।
ਲੈ ਲੈ, ਤੇਰੇ ਪਰ ਉੱਗ ਚੱਲਣਾ, ਵਿਹਲਾ ਘੁੰਮੀ ਜਾਂਦਾ।
ਨਾ ਬਾਈ,
ਮੇਰੀ ਗੱਲ ਸੁਣ ਲੈ, ਇੱਕ ਬੰਦਾ ਲਾਜ਼ਮੀ ਰਹਿਣਾ ਚਾਹੀਦਾ।
ਹੜੰਬੇ ਪਰ ਦੱਲੀ ਨਾਲ ਤਾਂ ਬਾਈ ਚਲਾਇਆ ਇੱਧਰ।
ਹਾਂ,
ਚੱਲ ਭਾਈ, ਇਹਨੂੰ ਬੱਚੇ ਲਵਾਵਣਾ ਕਲਾਸ ਲਾ ਲਓ ਆਪਣੀ।
ਦੱਲੀ ਕਿੰਨੇ ਸਾਲ ਚਲਾਇਆ ਹੜੰਬਾ?
ਚਲਾਇਆ।
ਓ ਕਲਾਸਾਂ ਲਾ ਦਿੱਲੀ ਨੂੰ ਦੱਸ ਦਿਨ।
ਉਹ ਦੱਲੀ ਲੈ ਲਈਏ ਕਰੰਟ ਦੀਆਂ। ਹੈ
ਉਹ ਆ ਗਿਆ, ਆ ਗਿਆ। ਉਹ ਤੁਹਾਡੀ
ਦੱਲੀ ਕਹਿੰਦਾ ਹੜੰਬਾ ਲੈ ਲੈ, ਲੋਟ ਹੈ, ਚਲਾ ਦੂਗਾ 575।
ਤੇ ਲਿਆ ਅਸੀਂ ਟਰੈਕਟਰ
ਰਿਜ਼ਲਟ ਮੈਂ 11 ਵਜੇ ਮੁੜਦਾ ਉੱਥੇ ਤੇ।
ਹਾਂ, ਮੈਂ 275 ਨਾਲ ਚਲਾਇਆ।
ਦੱਲੀ ਕਹਿੰਦਾ ਮੈਂ 275 ਕੇ ਚਲਾਇਆ। ਚੱਲ ਦੇਖਦੇ ਆ, ਜੇ ਲੋਟ ਲੱਗਿਆ ਲੈ ਲੂਗੇ।
ਮੇਰਾ ਅੱਖਾਂ ਪੁੱਜ ਗਏ।
ਹਾਂ
ਉਹ ਇਹਨਾਂ ਨਹੀਂ ਜਾਣਾ ਭਾਈ।
ਮੈਨੂੰ ਕਾ ਪਤਾ ਵੀ 11 ਵਜੇ ਦੇਣਾ ਉਹਨਾਂ ਨੇ ਉਦੋਂ ਰਿਜ਼ਲਟ।
ਕਿਨੇ? ਹਾਂ
9 ਵਜੇ ਦਾ ਟਾਈਮ ਆ।
ਠੀਕ ਹੈ ਨਾ, ਮੇਰੇ ਮੁੰਡੇ ਦਾ ਰਿਜ਼ਲਟ
ਅੱਪਰ ਤੇ ਹਿੱਲੂ ਸ਼ੁਰੂ ਕਰਦੇ ਆ ਉਹ।
ਉਹ ਨਹੀਂ, ਇਹ ਆਪਣਾ ਟਰੈਕਟਰ ਦੇਖਦੇ ਫਿਰੀ ਜਾਂਦੇ ਆ।
ਕੱਲ ਨੂੰ ਇਹ ਤਿੰਨ ਦਾ ਕਲਾਸਾਂ
ਇਹਦਾ ਬਾਪੂ ਪਤਾ ਕਿਆ ਕਹਿੰਦਾ?
ਲੈ ਹੈ।
ਰਿਸ਼ਤੇਦਾਰ ਨੇ ਲੈਣਾ, ਲੈ ਦੱਸ। ਮੈਂ ਕਿਹਾ ਗੁਰਦੁਆਰੇ ਚੜਾਉਣੇ ਪਹਿਲਾਂ ਸਾਰੇ ਹੀ ਸੱਚ ਦੇ ਦੇ, ਕਿਹੜਾ ਬੋਲਦਾ ਝੂਠ। ਐ ਥੋੜੋ ਚਾਹੀਦਾ ਪ੍ਰੋਜੈਕਟ।
ਉਹ ਗੋਹਾ ਦੇਖਣ ਗਏ ਤੇ ਬਾਈ, ਗੋਹਾ ਲੈ ਕੇ ਆਉਣਾ, ਸਿੱਧੀ ਗੱਲ ਆ। ਦੇਖ ਦੇ
ਮਲੋਏ ਤੇ ਸਾਰੇ ਉੱਥੇ ਤੇ ਭਰ ਲਿਆਉਂਦਾ ਟਰਾਲਾ।
ਕਿੱਥੇ। ਨਹੀਂ ਨਹੀਂ, ਸਾਫ ਕਹਿ ਕੇ ਆਇਆ ਅੱਜ।
ਦੱਲੀ ਇਹ 265 ਲੈਣ ਨੂੰ ਫਿਰਦੇ ਆ।
ਸਾਫ ਗੋਹਾ ਚਾਹੀਦਾ ਏਦਾਂ ਪਰ
ਤੂੰ ਬੈਠ ਗੋਲੀ
ਹਾਂ
ਤੈਨੂੰ ਕਹਿੰਦਾ ਮੇਰੀ ਏਦਾਂ ਜਾਣਾ ਲੱਗੇ ਮੈਂ ਪੂਰੀ ਇਹ
ਤੇਰੀ ਨਾਲ ਮੈਂ ਤੈਨੂੰ ਧੱਕੇ ਨਾ ਉਹ ਕਹਿੰਦਾ ਥੈਲਾ ਲੈ ਜਾਵੇ।
ਧੱਕਾ ਨਹੀਂ ਨਾ ਸਹਿਣਾ ਉਹਨੇ, ਟੁੱਟ ਜਾਣਾ।
190 ਮੈਂ ਗਿਣੀ ਆ।
ਥੈਲਾ ਲੈ ਜੇ
ਜੇ ਲੱਖ ਨੂੰ ਇੱਕ ਲਾਈਏ ਨਾਰਮਲ ਜੀ, ਚੱਲ ਬੜੀਆਂ ਛੋਟੀਆਂ ਵੀ ਆ, 290 ਮੈਂ ਹੱਥ ਗਿਣੀ ਨੂੰ ਪੁੱਛ ਲਾ।
3 ਕਰੋੜ ਦੀਆਂ।
ਹੋ ਗਿਆ ਬਾਈ ਉੱਥੇ।
ਸਾਡੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਜਾਣਦਾ ਤੁਹਾਨੂੰ ਉਹ, ਤੇਰੇ ਡੈਡੀ ਨੂੰ, ਸ਼ੀਰੇ ਦੇ ਡੈਡੀ ਨੂੰ, ਨੇਤਰ ਦੇ ਡੈਡੀ ਨੂੰ।
ਉਹ ਆਪਣੇ ਉਹ ਮੈਂ ਕਹੀ ਜਾਵਾਂ, ਮੈਂ ਕਿਹਾ ਕਾਹਤੇ ਜਾਣਦਾ? ਕਹਿੰਦਾ ਤੁਹਾਡੇ ਨਾਨਕੇ ਨਹੀਂ ਤੇਰੇ ਪਾਪੇ ਨਾਲ।
ਕਹਿੰਦਾ ਸਾਡੇ ਨਾਲ ਕਹਿੰਦੇ ਹਾਂ, ਇਹਨੂੰ ਇਹਨੂੰ ਸਾਰੇ ਦੇ ਨਾਂ ਖੜਾ ਤੇ ਬਾਬੇ ਨੇ ਕਹਿੰਦਾ ਤੁਸੀਂ ਉਹੀ ਨਹੀਂ, ਕਹਿੰਦਾ ਹਾਂ।
ਫੇਰ ਮੈਂ ਸੋਚਿਆ, ਮੈਂ ਕਿਹਾ ਸਾਡੇ ਨਾਨਕੇ ਜਾਣਦਾ ਤਾਂ।
290 ਮੈਂ ਖੜੀ ਆ।
ਪਤਾ ਕਿੱਥੇ ਹੈ? ਬਿੰਦਰਾ ਗੁਰਦੁਆਰੇ ਦੇ ਪਿੱਛੇ ਹੀ ਘਰ ਹੈ,
ਬਹੁਤ ਸਾਰਾ।
ਜੇ ਤਿੰਨ ਜੇ ਜੇ 3
ਉਹਦੇ ਸਾਹਮਣੇ ਹੀ ਉਹਨਾਂ ਦਾ ਘਰ ਆਪਣੇ ਰਿਸ਼ਤੇਦਾਰਾਂ ਦਾ।
ਉਹ ਤਾਂ ਆਪਣਾ ਰਿਸ਼ਤੇਦਾਰ ਹੈ।
ਕਿਲੋ ਇੱਕ ਮੈਂ
ਹਾਂ ਹਾਂ,
ਜੇ 3 ਕਿਲੋ ਇੱਕ ਮੈਂਸ ਨੂੰ ਫੀਡ ਪਾਉਣ, ਉਹ 45 ਬੋਰੀਆਂ ਫੀਡ ਦੀਆਂ ਇੱਕ ਟਾਈਮ ਦੀਆਂ ਪੈਂਦੀਆਂ।
ਅਸੀਂ ਬਿਦਰਾ ਗਏ ਕਿ ਹਿਰਦਾ ਗਏ ਤੇ?
ਬਿੰਦਰਾ।
ਉਹ ਹਿਰਦਾ ਗਈ, ਹਿਰਦਾ ਜਾਣਾ।
ਉਹ ਹਿਰਦਾ ਪਰ ਤੇ ਉਧਰ ਨੂੰ ਆਏ, ਇਧਰ ਨੂੰ ਪੰਜੋਲੇ ਵਾਲੀ ਸੜਕ ਜਮਾਂ ਹੀ ਖਤਮ ਆ, ਜਮਾਂ ਹੀ ਖਤਮ।
ਖੇੜੀ ਨੂੰ ਆਏ ਤੁਸੀਂ?
ਹਰੀ ਉਹਨੂੰ
ਖੇੜੀ ਤੇ।
ਲਓ ਜੀ ਬਾਈ, ਪਿੰਜਰਾ ਪਕਾਊਗਾ ਜੱਗੇ। ਹਾਂ ਚਾਹੀਦਾ
ਹਾਂ ਜਦ ਵੇਚਣਾ ਹੀ।
ਚਾਚੇ ਨੇ ਪਿੰਜਰਾ ਵੇਚਣਾ।
ਹਾਂ, ਇਹ ਕੋਨਾ ਕੋ ਜ਼ਿਆਦਾ ਸੀ ਆਉਨੇ ਵੇਚਦੇ ਹੀ ਰਹਿੰਦੇ।
ਆ ਪਿੰਜਰਾ ਦੇਖ ਲਓ ਬਾਈ, ਇਹ ਸਕੰਜੇ ਵਾਂਗਣ ਚੌੜਾ ਪਿੰਜਰਾ ਏ। ਉੱਪਰ ਛੱਤ ਪਈ ਵੀ ਬਾਈ, ਬਾਕੀ ਟਾਇਰ ਲੱਗੇ ਪਏ ਆ। ਹੇਠਾਂ ਇਹਦੇ ਕੁਛ ਵੀ ਨਹੀਂ ਹੈਗਾ, ਮਤਲਬ ਜੇ ਕੁੱਤੇ ਕਾਤੇ ਰੱਖਣੇ ਬਾਈ ਉਦਾਂ ਨੀਵਾਂ ਏ।
ਜੱਗੇ ਤੂੰ ਲੈ ਲੈ ਯਾਰ।
ਨਹੀਂ।
ਤੁਹਾਡੇ ਵੀ ਤੁਸੀਂ ਹੁਣ ਸ਼ੌਂਕ ਤੁਹਾਨੂੰ।
ਐ ਤਾਂ ਮੈਂ ਵਿੱਚ ਮੁਰਗੀਆਂ ਛੱਡੀ ਨੇ 17 ਤਾਂ ਹੀ ਬੰਨੀ ਦੀ ਮੁਰਗੀ ਬਾਹਰ ਨਾ ਨਿਕਲ ਜਾਵੇ।
ਅੱਛਾ, ਮੁਰਗੀਆਂ ਪਿਆ ਜਾਂਦੇ ਜੀ?
ਮੁਰਗੇ ਵੀ ਵਿੱਚ ਛੱਡ ਦਿੰਦੇ ਆ ਤਾਂ ਕਰਕੇ।
ਮੁਰਗੇ ਵੀ ਛੱਡ ਦਿੰਦੇ ਹੋ। ਠੀਕ ਆ ਜੀ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ।
ਅੱਜ ਬਾਈ ਪਹੁੰਚੇ ਜੱਗੇ ਨਾਰੇ ਚਾਚੇ ਕੋਲ।
ਉਹ ਉਹਦੇ ਲੱਛਣ ਲਟਕਾਈ ਜਾਂਦੇ ਨੇ, ਉਹ ਦੇਖਿਆ ਲਟਕਾਇਆ ਵਾ।
ਹੈਂ ਬਾਈ, ਉਹਦਾ ਰਾਜ ਨਹੀਂ ਸਮਝ ਲੱਗਦਾ। ਇਹ ਯਾਰ ਪਿੱਛੇ ਵੀ ਆਏ ਤੇ ਇਹ ਕੇਲੇ ਕਹਿੰਦੇ ਪੁੱਠੇ ਪਕਾਉਂਦੇ ਸੀ, ਹੈਂ।
ਪੁੱਠੀਆਂ ਲਟਕਾਏ ਇਹਨਾਂ ਸਟੋਰ।
ਉਹ ਮੈਂ ਤਾਂ ਤੈਂ ਦੇਣਾ ਕਿ ਮੁੰਡੇ ਨੇ ਰੱਖੇ ਵੇ ਤੇ ਕੁੱਤੇ, ਹੁਣ ਮੁੰਡਾ ਕੈਨੇਡਾ ਨੂੰ ਚੱਲ ਗਿਆ ਤਾਂ ਕਰਕੇ।
ਪਿੰਜਰਾ ਬਾਈ ਤਾਂ ਵੇਚਣਾ ਏ ਕਿਉਂਕਿ ਇਹਨਾਂ ਦੇ ਮੁੰਡੇ ਨੇ ਰੱਖਿਆ ਵੇ ਤੇ ਕਬੂਤਰੇ ਜੇ, ਉਹ ਹੁਣ ਬਾਹਰ ਚਲੇ ਗਿਆ ਕੈਨੇਡਾ ਸੌਰਵ, ਤਾਂ ਕਰਕੇ। ਜਦ ਅਸੀਂ ਪਹਿਲਾਂ ਆਏ ਤਾਂ ਕਬੂਤਰਾ ਛੋਟਾ ਜਿਹਾ ਤਾਂ, ਹੁਣ ਦੇਖੋ ਕਿੱਡਾ ਹੋ ਗਿਆ ਹੈ ਜੱਗੇ।
ਚੱਲ ਫੇ ਗੱਡੀ ਜਾਊਗੀ 80 90 ਤੋਂ।
ਜੱਗੇ, ਗੱਡੀ ਕਿੰਨੇ ਵਜੇ ਆਉਂਗੀ ਆਪਣੀ ਅੱਜ? ਨਹੀਂ ਨਹੀਂ, 200 ਪਰ।
ਸਾਡੇ ਥੁੱਲੇ।
ਥੈਲੇ ਦਾ ਮੈਂ ਪਾਈ ਵੀ ਹੋਊਗੀ ਕਾਸੇ, ਮੈਂ ਦੇ ਦੇ ਦੇਣੇ ਦੋ ਤਿੰਨ।
ਲਓ ਜੀ ਬਾਈ, ਜੱਗਿਆ ਚਾਚਾ ਕਹਿੰਦਾ ਵੀ ਜੱਗੇ ਆਪਣੇ ਬਾਪੂ ਦਾ ਕੰਮ ਘਟਾ ਦੇ, ਹੁਣ ਧੱਕਾ ਕਰਦਾ ਤੂੰ ਉਹਦੇ ਕੋਲ।
ਕੰਮ ਕੰਮ
ਮੈਂ ਤਾਂ ਵੀਡੀਓ 'ਚ ਦੇਖ ਕੇ ਵੀ ਇੰਨੇ ਆਗ ਉਹ ਟਰਾਲਾ ਹੀ ਲੱਗਿਆ ਹੋਇਆ ਤੁਹਾਨੂੰ।
ਨਹੀਂ, ਉਰੇ ਕੰਮ ਨਹੀਂ ਕਰਿਆ, ਉੱਥੇ ਜ਼ੋਰ ਪੂਰਾ ਮਾਰਦਾ ਹੁਣ।
ਟਰਾਲੀ ਭਰਤੀ ਉਹਨੇ ਤਾਂ।
ਨਾ
ਕੰਮ ਕਰ, ਹੁਣ ਦੇਖ ਲੈ ਡੰਗਰ ਪਿੱਛੇ 12 13 ਖੜੇ।
ਨਾ ਹਟ ਗਿਆ ਨਾ ਬਾਈ ਦਾ ਬਾਪੂ ਦਬਦਾ ਨਹੀਂ ਹੈਗਾ।
ਮੈਂ ਇੱਧਰ ਨੂੰ ਆ ਗਿਆ,
ਨਾ ਉਹ ਕਹਿੰਦਾ ਆਮਣੇ ਮੈਂ ਤਾਂ ਮਰੇ ਜਾਊਂਗਾ, ਕਹਿੰਦਾ ਆ ਜਾਓ।
ਆ ਜਾ ਬੰਦਾ ਦੇਖ ਕੇ ਕੰਮ, ਜੇ ਬੰਦਾ ਪਹੁੰਚ ਗਿਆ ਉਹਦੇ ਕੋਲ ਫੇਰ ਮਰ ਜੂਗਾ, ਜੇ ਨਹੀਂ ਹੈਗਾ ਤੇ ਕਰੀ ਜਾਣਾ।
ਕਹਿੰਦਾ ਲੈ ਚਕਾਏ ਦਾ ਬਾਬਾ ਤੈਨੂੰ।
ਮੈਂ ਉਧਰ ਮੇਲੇ ਚ ਤਾਂ ਇਹ ਦੋਵੇਂ ਦੇ ਪਿੱਛੇ।
ਮੈਂ ਤਾਂ ਮਰ ਜਾਊਂਗਾ।
ਜੱਗੇ ਇੱਕ ਦੇਖਿਆ ਮੈਂ, ਤੂੰ ਕਹਿੰਦਾ ਘਰ ਰੱਖ ਲੈ ਦੇ, ਉਹ ਕਹ ਗਲ ਗਏ ਯਾਰ, ਧਰਾਏ ਦੇ, ਕਹਿੰਦਾ ਧਰਾ ਕੇ ਹਟਿਆ ਮਸ਼ੀਨ ਮੂਰੇ।
ਹਾਂ। ਮੈਂ ਮੇਲੇ ਚ ਤਾਂ ਮੈਂ ਆਇਆ ਰਾਤ ਨੂੰ 3 ਵਜੇ।
ਬੰਦਾ ਮਿਲ ਜਵੇ ਨਾ ਬੰਦੇ ਦਾ, ਫੇਰ ਉਹ ਦੇ ਲੋ ਐਨ ਧੂੰਆਂ ਕੱਢਦਾ ਪੂਰਾ।
ਇੱਕ ਨੇ ਕਿਹਾ ਜਵੀ ਵਾਲਾ ਟਰਾਲਾ ਕਹਿੰਦਾ ਖਾਲੀ ਕਰਕੇ ਉੱਥੇ ਖੜਾ ਦਿਓ।
ਹਾਂ, ਵੈਰ ਜੁਦਰੇ ਹੋਰੇ ਲੋਟ ਰਿਹਾ ਫਿਰ।
ਦੋ ਦੋ ਜਣੇ ਲੱਗੇ ਹੋਏ ਸੀ।